ਸਤਿ ਸ਼੍ਰੀ ਅਕਾਲ ਦੋਸਤੋ, ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਮਹਾਨ ਅਮਰ ਗਾਇਕ ਜੋੜੀ ਅਮਰ ਸਿੰਘ chamkila ਅਤੇ ਬੀਬਾ amarjot ਕੌਰ ਨਾਲ ਜੁੜਿਆ ਇੱਕ ਬੇਹੱਦ ਦਿਲਚਸਪ ਕਿੱਸਾ ਲੈ ਕੇ ਹਾਜ਼ਰ ਹੋਏ ਹਾਂ, ਜਿਹੜਾ ਕਿ ਪੱਤਰਕਾਰ ਮੇਜਰ ਸਿੰਘ ਜਖੇਪਲ ਹੋਰਾਂ ਨਾਲ ਜੁੜਿਆ ਹੋਇਆ ਹੈ। ਮੇਜਰ ਸਿੰਘ ਜਖੇਪਲ ਹੋਰਾਂ ਦੇ ਲਿਖੇ ਆਰਟੀਕਲ ਤੁਸੀਂ ਆਮ ਹੀ ਪੰਜਾਬ ਦੇ ਵੱਡੇ ਵੱਡੇ ਅਖਬਾਰਾਂ ਵਿੱਚ ਪੜ੍ਹਦੇ ਆ ਰਹੇ ਹੋ ਤੇ ਖਾਸ ਗੱਲ ਇਹ ਹੈ ਵੀ ਅਮਰ ਸਿੰਘ chamkila ਅਤੇ ਬੀਬਾ amarjot ਕੌਰ ਨਾਲ ਜੁੜੀਆਂ ਜਿਹੜੀਆਂ ਜਾਣਕਾਰੀਆਂ ਸੀ, ਸਭ ਤੋਂ ਪਹਿਲਾਂ ਮੂਹਰੇ ਲੈ ਕੇ ਆਉਣ ਵਾਲੇ ਅਖਬਾਰਾਂ ਰਾਹੀਂ ਮੇਜਰ ਸਿੰਘ ਜਖੇਪਲ ਹੀ ਸੀਗੇ। ਤੇ ਅੱਜ ਦੀ ਜਿਹੜੀ ਕਹਾਣੀ ਹੈ, ਜਿਹੜਾ ਅੱਜ ਦਾ ਕਿੱਸਾ ਹੈ ਜੀ, ਉਹ ਵੀ ਮੇਜਰ ਸਿੰਘ ਜਖੇਪਲ ਹੋਰਾਂ ਨਾਲ ਹੀ ਜੁੜਿਆ ਹੋਇਆ। ਗੱਲ ਉੱਨੀ ਸੌ ਪਚਾਸੀ ਦੀ ਹੈ ਤੇ ਉਦੋਂ chamkila ਅਤੇ amarjot ਜੀ ਦਾ ਤਵਾ ਭੁੱਲ ਗਈ ਮੈਂ ਘੁੰਡ ਕੱਢਣਾ ਮਾਰਕੀਟ ਵਿੱਚ ਪੂਰੇ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਸੀ ਤੇ ਚਾਰੇ ਪਾਸੇ ਜਾਣੀ ਇਸ ਰਿਕਾਰਡ ਦੀਆਂ ਧੁੰਮਾਂ ਪਈਆਂ ਹੋਈਆਂ ਸਨ। ਤੇ ਅੱਜ ਆਹੀ ਜਿਹੜੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਨੀ ਹੈ। ਇਸ ਦੇ ਨਾਲ ਜਿਹੜਾ ਵਾਕਿਆ ਤੁਹਾਡੇ ਨਾਲ ਸਾਂਝਾ ਕਰਨਾ ਹੈ ਜੀ, ਉਹਦੀਆਂ ਵਿੱਚ ਵਿੱਚ ਅਸੀਂ ਅਸਲ ਜਿਹੜੀਆਂ ਤਸਵੀਰਾਂ ਨੇ ਉਹ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ। ਤਾਂ ਆਜੋ ਸ਼ੁਰੂ ਕਰਦੇ ਹਾਂ। ਗੱਲ ਸਤਾਈ ਮਈ ਉੱਨੀ ਸੌ ਪਚਾਸੀ ਦੀ ਹੈ। ਮੇਰੇ ਤਾਏ ਦੇ ਦੋ ਮੁੰਡਿਆਂ ਦਾ ਵਿਆਹ ਸੀ ਤੇ ਉਹਨਾਂ ਦੀ ਜੰਨ ਪੰਜਾਬ ਹਰਿਆਣਾ ਬਾਰਡਰ ਤੇ ਵਸੇ ਹਰਿਆਣੇ ਦੇ ਪਹਿਲੇ ਪਿੰਡ ਨਰੈਣਗੜ੍ਹ ਗਈ ਸੀ। ਇਸ ਨੂੰ ਅਸੀਂ ਬਾਂਗਰ ਦਾ ਇਲਾਕਾ ਵੀ ਆਖ ਦਿੰਦੇ ਸੀ। ਇਸ ਦੇ ਨਾਲ ਸੰਗਰੂਰ ਜ਼ਿਲ੍ਹੇ ਦੇ ਪਿੰਡ ਕਰੋਦਾ ਤੇ ਗਲਾੜੀ ਲੱਗਦੇ ਹਨ। ਮੈਂ ਉਦੋਂ ਸੱਤਵੀਂ ਜਾਂ ਅੱਠਵੀਂ ਵਿੱਚ ਪੜ੍ਹਦਾ ਹੋਵਾਂਗਾ। ਛੋਟੇ ਮੁੰਡੇ ਦਾ ਮੈਨੂੰ ਸਰਬਾਲਾ ਬਣਾਇਆ ਗਿਆ ਸੀ। ਵਿਆਹ ਵਾਲੇ ਦੋਵਾਂ ਮੁੰਡਿਆਂ ਦੇ ਇੱਕ ਇੱਕ ਜਾਂ ਦੋ ਦੋ ਰੁਪਈਏ ਵਾਲੇ ਹਾਰ ਪਾਏ ਹੋਏ ਸੀ ਤੇ ਮੇਰੇ ਬਿਨਾਂ ਰੁਪਈਆ ਬਾਬੇ ਦੀ ਫੋਟੋ ਵਾਲਾ ਹਾਰ ਪਾਇਆ ਹੋਇਆ ਸੀ ਤੇ ਮੋਢੇ ਉੱਪਰ ਇੱਕ ਨਿੱਕਾ ਜਿਹਾ ਤੌਲੀਆ ਧਰਿਆ ਹੋਇਆ ਸੀ। ਬਰਾਤ ਦੂਰ ਜਾਣ ਕਰਕੇ ਸਭ ਨੂੰ ਸਵੇਰੇ ਜਲਦੀ ਤਿਆਰ ਹੋਣ ਦੇ ਸੁਨੇਹੇ ਲਾ ਦਿੱਤੇ ਸੀ। ਬਰਾਤ ਲਿਜਾਣ ਵਾਸਤੇ ਸੁਨਾਮ ਤੋਂ ਅਮਨਦੀਪ ਬੱਸ ਬੁੱਕ ਕਰਵਾਈ ਹੋਈ ਸੀ, ਜੋ ਕਿ ਸਵਰਗੀ ਕੈਬਨਿਟ ਮੰਤਰੀ ਬਾਬੂ ਭਗਵਾਨ ਦਾਸ ਅਰੋੜਾ ਦੀ ਟਰਾਂਸਪੋਰਟ ਸੀ। ਸਵੇਰੇ ਪਿੰਡੋਂ ਤੁਰਨ ਵੇਲੇ ਮੈਨੂੰ ਸਰਬਾਲਾ ਬਣਨ ਦਾ ਚਾਅ ਘੱਟ ਤੇ ਬਹੁਤਾ ਫਿਕਰ ਰੇਡੂਏ ਭਾਵ ਸਪੀਕਰ ਨੂੰ ਬੱਸ ਵਿੱਚ ਧਰਨ ਦਾ ਸੀ। ਸਪੀਕਰ ਮੇਰੇ ਪਿੰਡ ਵਾਲੇ ਗੁਰਮੇਲ ਸਿੰਘ ਦਾ ਸੀ। ਉਸ ਦੀ ਇੱਕ ਬਾਂਹ ਕੱਟੀ ਹੋਈ ਸੀ, ਪਰ ਉਸ ਦਾ ਸਪੀਕਰ ਕਈ ਪਿੰਡਾਂ ਤੱਕ ਮਸ਼ਹੂਰ ਸੀ। ਮੈਂ ਅਕਸਰ ਹੀ ਉਸ ਦੇ ਸਪੀਕਰ ਦੀਆਂ ਚਾਬੀਆਂ ਭਰਦਾ ਰਹਿੰਦਾ ਸੀ। ਜਦੋਂ ਵਿਆਹ ਵਾਲੇ ਮੁੰਡਿਆਂ ਦੇ ਸਿਹਰੇ ਬੰਨ੍ਹ ਕੇ ਸਲਾਮੀ ਪਾਈ ਜਾ ਰਹੀ ਸੀ ਤਾਂ ਕਿਸੇ ਹੱਥ ਗੁਰਮੇਲ ਸਿੰਘ ਨੂੰ ਸੁਨੇਹਾ ਭੇਜਿਆ ਗਿਆ ਕਿ ਰੇਡੂਆ ਬੱਸ ਵਿੱਚ ਰੱਖਣਾ ਹੈ। ਅਸੀਂ ਦੋ ਤਿੰਨ ਜਣਿਆਂ ਨੇ ਉਸ ਦਾ ਸਾਰਾ ਸਮਾਨ ਚੁੱਕ ਕੇ ਬੱਸ ਵਿੱਚ ਧਰ ਦਿੱਤਾ। ਬੱਸ ਤੁਰਨ ਵੇਲੇ ਸਾਰਿਆਂ ਦੀ ਮੰਗ ਤੇ ਮਸ਼ੀਨ ਉੱਪਰ chamkila amarjot ਦਾ ਤਵਾ ਭੁੱਲ ਗਈ ਮੈਂ ਘੁੰਡ ਕੱਢਣਾ ਲਾ ਦਿੱਤਾ। ਕੁਝ ਬੰਦੇ ਬੱਸ ਦੀ ਛੱਤ ਉੱਤੇ ਸਪੀਕਰ ਫੜ ਕੇ ਬੈਠ ਗਏ ਸੀ। ਬੱਸ ਜਖੇਪਲ ਤੋਂ ਚੱਲ ਕੇ ਸੁਨਾਮ, ਮਹਿਲਾ ਚੌਂਕ, ਦਿੜਬਾ, ਪਾਤੜਾਂ, ਖਨੌਰੀ ਹੁੰਦੀ ਹੋਈ ਨਰੈਣਗੜ੍ਹ ਹਰਿਆਣਾ ਪਹੁੰਚ ਗਈ।
ਪਰ ਇਹ ਰਿਕਾਰਡ ਬੰਦ ਨਾ ਹੋਇਆ। ਅਸੀਂ ਚਾਰ ਜਣੇ ਵਿਆਹ ਵਾਲੇ ਤੇ ਸਰਬਾਲੇ ਇੱਕ ਬੈਠਕ ਵਿੱਚ ਬੈਠ ਗਏ ਤੇ ਬਾਕੀ ਦੀ ਬਰਾਤ ਧਰਮਸ਼ਾਲਾ ਵਿੱਚ। ਧਰਮਸ਼ਾਲਾ ਵਿੱਚ ਬਰਾਤੀਆਂ ਦੇ ਨਹਾਉਣ ਲਈ ਪਾਣੀ ਦਾ ਕੜਾਹਾ ਭਰ ਕੇ ਧਰਿਆ ਹੋਇਆ ਸੀ। ਗੁਰਮੇਲ ਸਿੰਘ ਨੇ ਆਪਣਾ ਸਮਾਨ ਫਿੱਟ ਕਰਕੇ ਫਿਰ ਇਹ ਤਵਾ ਲਾ ਦਿੱਤਾ। ਮੈਂ ਬੈਠਕ 'ਚੋਂ ਉੱਠ ਕੇ ਫੇਰ ਗੁਰਮੇਲ ਕੋਲ ਜਾ ਬਹਿੰਦਾ। ਅੰਤਾਂ ਦੀ ਗਰਮੀ ਵਿੱਚ ਇਹ ਤਵਾ ਸਾਰਾ ਦਿਨ ਹਰਿਆਣੇ ਵਿੱਚ ਗੂੰਜਾਂ ਪਾਉਂਦਾ ਰਿਹਾ। ਹਰਿਆਣੇ ਦੇ ਬੰਦੇ ਤਾਂ ਚਮਕੀਲੇ ਦੇ ਗੀਤਾਂ ਨੂੰ ਸਮਝਦੇ ਤੇ ਸੁਣਦੇ ਸੀ, ਪਰ ਬੁੜੀਆਂ ਮੂੰਹ ਢੱਕ ਕੇ ਆਪਸ ਵਿੱਚ ਘੁਸਰ ਮੁਸਰ ਕਰਦੀਆਂ, "ਅਰੇ ਇਹ ਜੰਗਲ ਕੇ ਲੋਗੋਂ ਨੇ ਕਿਆ ਲਗਾ ਰੱਖਾ ਹੈ।" ਪਿੰਡ ਵਾਪਸ ਮੁੜਨ ਵੇਲੇ ਤੱਕ ਇਹ ਤਵਾ ਫੇਰ ਉਸੇ ਤਰ੍ਹਾਂ ਹੀ ਚੱਲਦਾ ਰਿਹਾ। ਹੁਣ ਲਗਭਗ ਚਾਲੀ ਸਾਲ ਬਾਅਦ ਮੈਨੂੰ ਜਦੋਂ ਇਸ ਪਿੰਡ ਵਿੱਚ ਦੁਬਾਰਾ ਜਾਣ ਦਾ ਮੌਕਾ ਮਿਲਿਆ ਤਾਂ ਕਾਫੀ ਕੁਝ ਬਦਲਿਆ ਹੋਇਆ ਸੀ, ਪਰ ਜੇ ਕੁਝ ਨਹੀਂ ਸੀ ਬਦਲਿਆ ਤਾਂ ਉਹ ਸੀ ਇਹ ਬੈਠਕ, ਜਿਹੜੀ ਅੱਜ ਵੀ ਉਸੇ ਹਾਲਤ ਵਿੱਚ ਖੜੀ ਹੈ। ਮੈਂ ਕਿੰਨਾ ਚਿਰ ਖੜਾ ਇਸ ਨੂੰ ਰੀਝ ਨਾਲ ਤੱਕਦਾ ਰਿਹਾ ਤੇ ਚਾਲੀ ਸਾਲ ਪੁਰਾਣੀਆਂ ਯਾਦਾਂ ਇੱਕ ਇੱਕ ਕਰਕੇ ਮੇਰੇ ਅੱਖਾਂ ਅੱਗੇ ਘੁੰਮਣ ਲੱਗ ਪਈਆਂ। ਮੈਂ ਖੜਾ ਸੋਚ ਰਿਹਾ ਸੀ, ਕਿੱਥੇ ਗਏ ਉਹ ਭਲੇ ਵੇਲੇ। ਤਾਂ ਇਹ ਸੀ ਦੋਸਤੋ ਪੱਤਰਕਾਰ ਮੇਜਰ ਸਿੰਘ ਜਖੇਪਲ ਹੋਰਾਂ ਦੀ ਆਪਣੀ ਹੱਡ ਬੀਤੀ, ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਹੈ। ਕਿਵੇਂ ਲੱਗੀ ਤੁਹਾਨੂੰ ਸਾਰੀ ਗੱਲਬਾਤ, ਆਪਣੇ ਕਮੈਂਟ ਕਰਕੇ ਸਾਨੂੰ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਬਹੁਤ ਬਹੁਤ ਧੰਨਵਾਦ।